ਉਹ ਤਾਂ ਮੈਂ ਦਾ ਤੁਹਾਡੇ ਗਾੜੀਏ ਹੋਰ ਚਕਾਰਤਾ ਮੇਰਾ ਕੋਈ ਕਿਤੇ ਉਥੇ ਪਾਣੀ ਦਾ ਕੋਈ ਬੱਤੀ ਦਾ ਕੋਈ ਕੋਠਾ ਮਠਰਾ ਬਣ ਦੇ ਜਿਹੜਾ ਹੀ ਉਥੇ ਜਾ ਕੇ ਤੇ ਬਾਹਰ ਭਰਾ ਬਾ ਦੇਣਾ ਬਾਗੇ ਸਾਡੂ ਕੋਈ ਆ ਕੇ ਵੇਲੇ ਇੱਕ ਵੇਲੇ ਸਾਡੀ ਬਾਹ ਫੜੂਗਾ ਕਿ ਲੈ ਮਠੇ ਦਾ ਕੋਈ ਆ ਕੇ ਪਾਣੀ ਤਾਂ ਨਹੀਂ ਪਿਆ ਦੂਗਾ ਇੱਥੇ ਸਾਨੂੰ ਕੋਈ ਨਹੀਂ ਗਾ ਜਾਂ ਪੁੱਛਣ ਕਿਸਣਾਵਾ ਤੁਹਾਡੇ ਪੁੱਤ ਕਿੱਥੇ ਆ ਜਿਹੜਾ ਕਿ ਮਾਂ ਪਿਓ ਨੂੰ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਬੱਚੇ ਸਾਨੂੰ ਸਾਂਭਣਗੇ ਵੱਡੇ ਪੁੱਤ ਵੇਖ ਲਓ ਜੇ ਕਿਤੇ ਦੇਦਾ ਪੁੱਤ ਦੇ ਆਉਣਾ ਨਾ ਹੀ ਪੁੱਤ ਦੇ ਨਹੀਂ ਆਉਣਾ ਜੇ ਆਉ ਵੀ ਰੱਜੇ ਆਉਣਾ ਤਾਂ ਕੌਮ ਕੇ ਚਲੇ ਜਾਣਾ ਉਹਨੇ ਸਾਨੂੰ ਇਹ ਵੀ ਪੁੱਛਣਾ ਅੱਜ ਤੁਹਾਡੇ ਕੋ ਕੁਝ ਹੈਗਾ ਕਿ ਨਹੀਂ ਹੈਗਾ ਹੁਣ ਵੀ ਮੈਂ ਬਾਹਰ ਗਿਆ ਪਿੰਡ ਗਿਆ ਨਹੀਂ ਬਦਲ ਹੋਇਆ ਤਾਂ ਮੈਂ ਬੁਰਣੀ ਨੂੰ ਛੱਡ ਗਿਆ ਬਾਹਰ ਮੈਂ ਰੋਟੀ ਕਿਸੇ ਕੋ ਪਕਵਾ ਕੇ ਲਿਆ ਆ ਬੁੜੜੀ ਤੇ ਜਲਦਾਈ ਮਾਂ ਵੀ ਭੇਜਦਾ ਭੱਜਾ ਤਾਂ ਫਿਰ ਬੁੜੜੀ ਨੂੰ ਅੰਦਰ ਕੀਤਾ ਦੇਖ ਪੀਏ ਕਰੀ ਤਾਂ ਵੀ ਮੈਂ ਰੋਦੇ ਕਹਾਂਦੇ ਰੇ ਠਾ ਕੇ ਕਿਤੇ ਵਕਤਾਂ ਦੇ ਅੰਦਰ ਕੀਤਾ ਤੇ ਹੁਣ ਵਿਚਾਰੀ ਤੇ ਲੀਂਦੇ ਲਾ ਕੇ ਤੇ ਗੱਲ ਪਾਏ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਮੈਨੂੰ ਪਤਾ 13 ਸਾਲ ਹੋ ਗਏ ਇੱਥੇ ਜਿਵੇਂ ਕੋਈ ਮੌਸਮ ਖਰਾਬ ਹੋ ਜਾਂਦਾ ਕੋਈ ਸਰਦੀ ਗਰਮੀ ਆਉਂਦੀ ਤਾਂ ਤੁਹਾਨੂੰ ਇੱਥੇ ਕੋਣ ਦੇਖਦਾ ਕੋਈ ਨਹੀਂ ਵੇਦਾ ਕੋਈ ਨਹੀਂ ਵੇਦਾ ਤੁਹਾਡੇ ਜਿਹੜੇ ਨੂਨ ਜਾਂ ਪੋਤਰੇ ਨੇ ਉਹ ਵੀ ਨਹੀਂ ਤੁਹਾਨੂੰ ਪੁੱਛਦੇ ਨਹੀਂ ਪਤਾ ਤੇ ਇਹ ਕੁਝਦੀਆਂ ਤੇ ਆ ਪਛਿਤ ਗਈਆਂ ਤੇ ਆ ਉਹਦੀਆਂ ਜਾਂਦੀਆਂ ਵਾ ਲੇੜਾ ਲਾਤਾ ਦੇਂਦੀਆਂ ਕਦੇ 100 20 50 50 ਤੇ ਨਸ਼ਿਆ ਪੀ ਉਹ ਵੀ ਮਾਤੜਿਆ ਉਹ ਵੀ ਮਾਤੜਿਆ ਵਿਚਾਰਿਆ ਆਪੋ ਆਪਣੇ ਤੇ ਘਰ ਸਾਂਭਦੀਆਂ ਤੇ ਨਿਆਣੇ ਪਾਲਦੀਆਂ ਡੰਗੋ ਡੰਗ ਪੁੱਤ ਕਦੀ ਵੀ ਨਹੀਂ ਆਕੇ ਤੇ ਪੁੱਛੇ ਪੁੱਤ ਤੂੰ ਤੁਹਾਡੇ ਨੇ ਆਉਂਦਾ ਵਾ ਤੇ ਦੱਸਿਆ ਭੀ ਆਉਂਦਾ ਰੱਜਿਆ ਆਉਣਾ ਡੱਗ ਤੇ ਹੋਗਰਾ ਆਕੇ ਤਾਂ ਇਤਰਾ ਘੁੰਮ ਕੇ ਤੇ ਫੇਰ ਚਲੇ ਜਾਣਾ ਇਹ ਇਸ ਕਰ ਨਸ਼ਾ ਕਰਦਾ ਉਹ ਨਸ਼ਾ ਕਰਦਾ ਆਪ ਨਸ਼ੇ ਕਰ ਕੀ ਸਾਰਾ ਕੁਝ ਤੁਹਾਨੂੰ ਇੱਥੇ ਸਾਰਾ ਕੁਝ ਹੀ ਜਾਂਦਾ ਉਹਨੇ ਕਰਦਾ ਨਸ਼ਾ ਹੀ ਕਰਦਾ ਸੋ ਕੀ ਅਪੀਲ ਕਰੋਗੇ ਪੰਜਾਬੀਆਂ ਨੂੰ ਜਿਹੜੇ ਕਿ ਤੁਹਾਡੇ ਹਾਲਾਤ ਜਿਹੜੇ ਨੇ ਉਹ ਤਾਂ ਮੈਂ ਤਾਂ ਹੱਥ ਜੋੜ ਕੇ ਆਨਾ ਵੀ ਮੈਨੂੰ ਨਾ ਭੈਣ ਭਰਾਵਾਂ ਚ ਆ ਪੜਾ ਦਿਓ ਉੱਥੇ ਮੇਰਾ ਕੋਈ ਪਾਣੀ ਪਿਆਊਗਾ ਕੋਈ ਦਵਾਈ ਦਾਰੂ ਹੁਣ ਸਾਡੇ ਕੋਈ ਇੱਥੇ ਦਾ ਕੋਈ ਡਾਕਟਰ ਆਵੇ ਨਾ ਸਾਨੂੰ ਕੋਈ ਆ ਕੇ ਪੁੱਛੇ ਤੇ ਇਤਰਾ ਹੀ ਪੈ ਰਹਿੰਦੇ ਫੇ ਚੁੱਪ ਕਰਕੇ ਰਿਸ਼ਤੇਦਾਰ ਵੀ ਪੁੱਛਦੇ ਆ ਕੇ ਰਿਸ਼ਤੇਦਾਰ ਵਿਚਾਰੇ ਕਹੜੇ ਗਏ ਤੇ ਧੀਆ ਧੀਆ ਵਿਚਾਰੀਆਂ ਰਿਸ਼ਤੇਦਾਰ ਤਾਂ ਹੋਰ ਕਹੜਿਆ ਪੈਣਾ ਵਾ ਉਹ ਵਿਚਾਰੀਆਂ ਕਿਤੇ ਆਉਂਦੀਆਂ ਜਾਂਦੀਆਂ ਚਾਹ ਪੜੇਵੇਂ ਆਏ ਉਹ ਕੜੀ ਨਹੀਂ ਕੜੀ ਆਏ ਉਹਨਾਂ ਚੱਲ ਵੇਖ ਲਿਆ ਹੋਰ ਸਾਡੇ ਰਿਸ਼ਤੇਦਾਰ ਕਿਹੜੇ ਪੁੱਤ ਉਹਨੇ ਸਾਰੇ ਤਾਂ ਆਪੋ ਆਪਣੇ ਥਾਈ ਕਬੀਲਕਾਰ ਹੁਣ ਮਦਲੀ ਅਪੀਲ ਕਰੋਗੇ ਘਰ ਆ ਕੇ ਪੁੱਤ ਹੀ ਤਾਂ ਨੇ ਸਾਡੀ ਮੱਜ ਤੇ ਚ ਘਰ ਕਹਦਾ ਸਾਨੂੰ ਘਰ ਬਾਦੋ ਕਿਤੇ